ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਠੀਕ ਠਾਕ ਹੋ? ਲਓ ਵੀ, ਉਹ ਸਾਡਾ ਜਿਵੇਂ ਕਹਿੰਦੇ ਨੇ ਇੱਧਰ ਲੋਟਾ ਫੋਰਮੈਨ ਫਿਰਦਾ ਤਾਂ ਹਾਂ, ਜਿਵੇਂ ਕਹਿੰਦੇ ਨੇ ਰਾਣਾ ਫੋਰਮੈਨ ਹੈ, ਫੰਬੀ ਫੋਰਮੈਨ ਉਹ ਫਿਰ ਤਾਂ ਲੋਟਾ ਹੈ। ਪੰਪ ਵਾਲੀ ਪੈਪ ਲੀਕ ਹੈ, ਉਹਦਾ ਕੁਝ ਨਹੀਂ ਹੁੰਦਾ। ਲਓ ਵੀ, ਰੱਬ ਦੀ ਕਿਰਪਾ ਨਾਲ ਬਣਾਤੀ ਗੱਲ ਆਪਾਂ ਮਸ਼ੀਨ ਦੀ, ਤੇ ਬਸ ਸੀਜ਼ਨ ਚੱਲਣ ਦੀ ਦੇਰ ਹੈ। ਹਲੇ ਰੱਬ ਵੀ ਡੋਕਾ ਕਰਦਾ, ਕਿਤੇ ਕਣੀਆਂ ਸਿੱਟਣ ਲੱਗ ਜਾਂਦਾ, ਕਿਤੇ ਧੁੱਪ ਕੱਢਣ ਲੱਗ ਜਾਂਦਾ। ਜਿਵੇਂ ਕਹਿੰਦੇ ਨੇ ਹਲੇ ਤਾਂ ਟਣਾ ਟਣ ਬਣਾਤੀ, ਬਾਕੀ ਜਿਵੇਂ ਕਹਿੰਦੇ ਚੱਲੇ ਦਾ ਪਤਾ ਲੱਗੂ ਵੀ ਲਾਟਰੀਆਂ ਕੱਢਦੀ ਹੈ ਕਿ ਵਾਹਣ ਵੱਢਦੀ ਹੈ। ਬਾਕੀ ਰੱਬ ਦੀ ਕਿਰਪਾ ਨਾਲ ਸੀਜ਼ਨ ਆਪਣਾ ਝੋਨੇ ਦਾ ਵੀ ਬਹੁਤ ਸੋਹਣਾ ਲੱਗਿਆ। ਜਿਵੇਂ ਝੋਨੇ ਡਿੱਗੇ ਸੀ, ਪਰ ਫੇਰ ਵੀ ਮਸ਼ੀਨ ਨੇ ਕੋਈ ਖੜਾਲ ਨਹੀਂ ਪਾਈ। ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਉਹਦੀ ਅਸੈਂਬਲੀ ਦੀ, ਗਰਾਰੀ ਦੀ, ਜਿਹੜੀ ਸਾਲੀ ਬਿਨਾਂ ਕਾਟਰ ਤੋਂ ਚੱਲੀ ਗਈ ਹੈ। ਜਾਣੀ ਕਾਟਰ ਤਾਂ ਉਹਦੇ ਵਿੱਚ ਹੈਗੀ ਸੀ, ਜਾਣੀ ਨਾ ਮਾਤਰ ਵਾਂਗੂ ਸੀ। ਕਾਟਰ ਨਾਲ ਉਹਦੇ ਕੋਣ ਦੇ ਕਰਕੇ, ਕੋਣ ਦੇ ਸੰਨ 'ਚ, ਉਧਰੋਂ ਬੈਰਿੰਗ ਦੇ ਸੰਨ 'ਚ ਗਰਾਰੀ ਟਾਈਟ ਹੋ ਕੇ, ਉਧਰੋਂ ਜਿਹੜੀ ਕਾਟਰ ਦੀ ਟੋਪੀ ਹੁੰਦੀ ਆ, ਉਹਦੇ ਸਹਾਰੇ ਮਸ਼ੀਨ ਚੱਲੀ ਗਈ ਹੈ। ਜਾਣੀ ਜਿਹੜੇ ਮਗਰੋਂ ਦੋ ਤਿੰਨ ਦਿਨ ਲਾਉਣੇ ਸੀ, ਉਹ ਐ ਚੱਲੀ ਗਈ ਹੈ। ਸਾਫਟ ਤਾਂ ਜ਼ਰੂਰ ਵੱਢਤੀ, ਪਰ ਆਪਾਂ ਸਾਫਟ ਦਾ ਪਾਸਾ ਬਦਲ ਕੇ ਪਾਤਾ। ਜਿਵੇਂ ਕਹਿੰਦੇ ਨੇ ਇੱਧਰ ਸਾਡਾ ਫੰਬੀ ਫੋਰਮੈਨ ਫਿਰਦਾ। ਆਹਾ ਆਹ ਦੇ ਆਹ ਅਸੈਂਬਲੀ ਦੀ ਸਾਫਟ ਆ ਵਿੱਚ। ਬਾਈ ਕੀ ਕਰਦੇ ਨੇ, ਸਾਫਟ ਨਵੀਂ ਪਾ ਦਿੰਦੇ ਨੇ। ਜਿਹੜੀ ਇਹ ਸਾਫਟ ਆ ਨਾ, ਇਹ ਸਾਫਟ ਦਾ ਪਾਸਾ ਘੁੰਮ ਕੇ ਹੀ ਪੈ ਜਾਂਦਾ। ਜੇ ਮੰਨ ਕੇ ਚੱਲੋ ਇਹਨਾਂ ਤਿੰਨਾਂ ਪੁਲੀਆਂ ਚੋਂ ਜਾਂ ਉਹ ਗਰਾਰੀ ਚੋਂ ਕੋਈ ਸਾਈਡ ਡਾਊਨ ਹੁੰਦਾ ਤਾਂ ਇਹਦਾ ਪਾਸਾ ਘੁਮਾ ਕੇ ਪੈ ਜਾਂਦਾ। ਇਹ ਛੋਟੀ ਸਾਫਟ ਦਾ, ਹੋਰ ਸਾਫਟ ਦਾ ਤਾਂ ਕਾਹਨੂੰ ਪੈਂਦਾ, ਇਹਦਾ ਪਾਸਾ ਘੁਮਾ ਕੇ ਪੈ ਜਾਂਦਾ। ਤਾਂ ਇੱਧਰ ਕਿਹੜਾ ਕੋਈ ਦਾਬ ਆਉਣੀ ਹੈ ਨਾ, ਦਾਬ ਉਧਰ ਗਰਾਰੀ ਕਣੀ ਆਉਣੀ ਆ। ਬਾਕੀ ਰਿਪੇਅਰ ਆਪਾਂ ਕਰਤੀ ਪੂਰੀ ਟੌਪ ਦੀ, ਐਤਕੀ ਖੁੱਲੇ ਦਿਲ ਨਾਲ ਪੈਸੇ ਲਾ ਦੇ ਮਸ਼ੀਨ ਤੇ। ਜਿਵੇਂ ਕਹਿੰਦੇ ਨੇ ਵਾਰੀ ਵਾਰੀ ਕਹਿਣ ਨੂੰ ਚਿੱਤ ਕਰਦਾ, ਜਿਵੇਂ ਲੋਕ ਤਾਂ ਇਹਨੂੰ ਕਬਾੜ ਸਮਝਦੇ ਨੇ, ਪਰ ਆਪਣੇ ਭਾਜੀ ਇਹ ਸਿਆਉਣਾ ਹੀ ਹੈ।
ਜਦੋਂ ਲਿਆਂਦੀ ਸੀ ਉਹ ਤਾਂ ਜ਼ਰੂਰ ਬ੍ਰੇਕ ਬ੍ਰੇਕ ਡਾਊਨ ਆਉਂਦੀ ਸੀ ਇਹਦੀ। ਉਹ ਤਾਂ ਦਿਨ ਚ ਐ ਨਹੀਂ ਪਤਾ ਚਾਰ ਵਾਰੀ ਬ੍ਰੇਕ ਡਾਊਨ ਆਉਂਦੀ ਸੀ ਕਿ ਪੰਜ ਵਾਰੀ ਆਉਂਦੀ ਸੀ। ਪਰ ਹੁਣ ਜਦੋਂ ਦਾ ਇਹਦੇ ਉੱਤੇ ਆਪ ਹੱਥ ਫੇਰਨ ਲੱਗੇ ਆ, ਇੱਕ ਉਹ ਜਿਹੜਾ ਝੋਟਾ ਤਾਹਾਂ ਪਿਆ ਲੇਲੈਂਡ, ਉਹ ਉਹਦੀ ਬ੍ਰੇਕ ਡਾਊਨ ਬਹੁਤ ਆਉਂਦੀ ਜਦੋਂ ਲਿਆਂਦੀ ਲਿਆਂਦੀ ਆ। ਹੁਣ ਉਹ ਵੀ ਛਿੱਕਾ ਮਾਰਦਾ। ਉਹਦਾ ਵੀ ਆਪਾਂ ਝੋਨੇ ਵਾਲੇ ਟਾਈਮ ਤੇ ਕੰਮ ਵਧੀਆ ਕਰਿਆ ਸੀਗਾ, ਝੋਨਾ ਡਿੱਗਿਆ ਵਾਲਾ ਸੀ। ਤੇ ਆਹ ਪੁਰਜਾ ਵੀ ਆਪਣਾ ਪੂਰਾ ਸਕਸੈਸਫੁੱਲ ਹੋਇਆ ਪੂਰਾ, ਜਿਵੇਂ ਕਹਿੰਦੇ ਇਹਨਾਂ ਦਾ ਟੌਪ ਕੁਆਲਿਟੀ ਕਰੀ ਆ। ਕਈ ਬੰਦੇ ਨੇ ਬੈਡ ਕਮੈਂਟ ਵੀ ਕਰੇ ਨੇ ਕਿ ਜਾਨਵਰਾਂ ਦਾ ਉਹ ਕਰਦਾ, ਚਲੋ ਕੋਈ ਗੱਲ ਨਹੀਂ, ਅੱਡੋ ਅੱਡੀ ਵਾਲੀ ਸੋਚ ਹੁੰਦੀ ਹੈ ਨਾ, ਆਪਾਂ ਨੂੰ ਕੋਈ ਉਹਦੇ ਨਾਲ ਉਹ ਨਹੀਂ ਲੱਗਦਾ ਕਰੀ, ਨਾ ਹੀ ਆਪਾਂ ਨੂੰ ਕੋਈ ਗੁੱਸਾ ਗਿਲਾ, ਕੋਈ ਦਿੱਕਤ ਨਹੀਂ, ਚੱਲਦੀ ਰਹਿੰਦਾ, ਦੁਨੀਆਦਾਰੀ ਹੈ। ਪਰ ਰੱਬ ਦੀ ਕਿਰਪਾ ਨਾਲ ਹੁਣ ਆਪਣੀ ਰਿਪੇਅਰ ਆ ਜਿਹੜੀ ਕੰਪਲੀਟ ਹੋ ਗਈ, ਪੂਰੀ ਸਕਸੈਸਫੁਲ ਹੋ ਗਈ। ਵੀ ਜਾਣੀ ਦੋ ਸੀਜ਼ਨ, ਇੱਕ ਤਾਂ ਆਹ ਸੀਜ਼ਨ ਝੋਨੇ ਜਿਹੜਾ ਲਾ ਕੇ ਹਟੀ ਆ ਮਸ਼ੀਨ, ਇੱਕ ਉਦੋਂ ਪਰਾਰ ਕਣਕਾਂ ਬਾਹਲੀਆਂ ਨਜਾਇਜ਼ ਡਿੱਗੀਆਂ ਹੋਈਆਂ ਸੀ, ਉਦੋਂ ਮਸ਼ੀਨ ਨੇ ਬਹੁਤ ਰਿਪੇਅਰ ਕੱਢੀ ਆ। ਐਤਕੀ ਵੀ ਮਸ਼ੀਨ ਨੇ ਬਹੁਤ ਰਿਪੇਅਰ ਕੱਢੀ ਆ। ਜਾਣੀ ਕਰੈਂਕ ਕਰੈਂਕ ਵਾਲੇ ਬੈਰਿੰਗ ਚਾਰੇ ਖਤਮ, ਅਸੈਂਬਲੀ ਦੇ ਬੈਰਿੰਗ ਦੋ ਖਤਮ, ਤੇ ਵੱਡੇ ਥ੍ਰੈਸ਼ਰ ਵਾਲੇ ਦੋਨੇ ਖਤਮ। ਮੰਨ ਕੇ ਚੱਲੋ ਵੀ ਆਪਣਾ ਗਾਇ ਡਰਮ ਵਾਲੇ ਵਾਲੇ ਸਹੀ ਚੱਲਦੇ ਸੀ, ਕਿਉਂ ਗਾਇ ਡਰਮ ਦਾ ਕੰਮ ਆਪਾਂ ਫੁੱਲ ਕਰਿਆ ਹੋਇਆ ਸੀ। ਹਾਂਜੀ, ਐਤਕੀ ਝੋਨੇ ਦਾ ਵੱਧ ਰਹੀ ਆ। ਆਹ ਸਾਫਟ ਵੀ ਆਪਾਂ ਨੂੰ ਨਵੀਂ ਪਾਉਣੀ ਪੈਗੀ, ਕਿਉਂ ਇਹਦਾ ਸਾਈਡ ਡਾਊਨ ਕਰਤਾ ਬੈਰਿੰਗ ਨੇ। ਤੇ ਦੂਜੀ ਗੱਲ ਫੀਡਰ, ਫੀਡਰ ਬਹੁਤ ਕਸੂਤਾ ਪਾੜਿਆ ਐਤਕੀ ਮਸ਼ੀਨ ਨੇ। ਆਹ ਫੀਡਰ ਉਹਨੇ ਪਾੜਿਆ ਹੋਇਆ, ਮੁੱਸਲ ਜੀਰੀ ਨੇ ਫੀਡਰ ਪਾੜਿਆ ਹੋਇਆ, ਜਿਹੜਾ ਕਹਿੰਦੇ ਨੇ ਮੁੱਸਲ ਜੀਰੀ ਆ, ਮੁੱਸਲ ਵੀ ਵੱਢਣੀ ਸੌਖੀ ਆ, ਵੱਢਣੀ ਕੋਈ ਸੌਖੀ ਨਹੀਂ, ਮੁੱਸਲ ਸਾਰਿਆਂ ਨੂੰ ਵੱਢਣੀ ਔਖੀ ਆ। ਫੀਡਰ ਦੀ ਲੇੜ ਦੇਖੋ ਡੇਢ ਪੱਟੀ ਇਹਨੇ, ਸਾਰਾ ਫੀਡਰ ਪਾੜਿਆ ਪਿਆ ਮਸ਼ੀਨ ਨੇ। ਆ ਦੇ ਆਹ ਸਾਫਟ ਦਾ ਸਾਈਡ ਡਾਊਨ ਹੋ ਗਿਆ, ਯਾਨੀ ਕਟਰ ਦਾ ਕੰਮ ਆਪਣਾ ਫੁੱਲ ਹੋਇਆ, ਕਟਰ ਦਾ ਕੰਮ ਆਪਾਂ ਕਰਨਾ ਨਹੀਂ, ਝੋਨੇ ਦੇ ਮੌਕੇ 'ਤੇ ਕੰਮ ਬਹੁਤ ਕਰਿਆ ਸੀ। ਹੋਰ ਆਪਣੀ ਮਸ਼ੀਨ ਦੀ ਕੋਈ ਰਿਪੇਅਰ ਹੈ ਨਹੀਂ, ਰਾਵੜਾ ਰੂਬੜਾ ਸਾਰਾ ਕੁਝ ਬਦਲਤਾ। ਆਹ ਪਿਆ ਕਬਾੜ ਸਾਰਾ ਕੱਢਿਆ, ਪੱਖਾ ਪੁੱਖਾ ਸਭ ਕੁਝ ਤੋੜਤਾ ਮਸ਼ੀਨ ਨੇ। ਝਾਂਜਰ ਵਾਇਰਿੰਗ ਤੇ ਬਾਹਠ ਸੌ ਦਸ ਵਾਲਾ ਹਾਊਸਿੰਗ ਆਹ ਪਿਆ। ਆਹ ਦੇ ਇਹਦੀਆਂ ਚੂੜੀਆਂ ਮਾਰਤੀਆਂ ਐਤਕੀ, ਕਿਉਂ ਮਸ਼ੀਨ ਚੋਕ ਹੋ ਗਈ, ਚੋਕ ਹੋਣ ਕਰਕੇ ਦਾ ਬਾਹਲੀ ਰਹੀ ਹੈ ਝੋਨੇ ਵਾਲੇ ਸੀਜ਼ਨ ਤੇ। ਆਹ ਸੀਲਾਂ ਸੂਲਾਂ ਸਪਰਾਊਟ ਸਪਰੂਟ ਸਾਰਾ ਕੁਝ ਬਾਹਠ ਸੌ ਪੰਜ ਪੁੰਜ ਦਾ ਪਤਾ ਨਹੀਂ ਕਿੰਨੇ ਢੇਰ ਲਾਏ ਪਏ ਨੇ। ਇੱਕ ਆਹ ਰਗੜ ਦੀ ਕਟਰ ਦੀ ਜਾਣੀ ਖਤਮ ਕਰਤਾ ਐਤਕੀ, ਜਿੰਨਾ ਸਮਾਨ ਕੱਢਿਆ ਸਾਰਾ ਟੁੱਟਾ ਹੀ ਨਿਕਲਿਆ। ਚਲੋ ਫੇਰ ਵੀ ਰੱਬ ਦੀ ਕਿਰਪਾ ਨਾਲ ਸੀਜ਼ਨ ਆਪਣਾ ਝੋਨੇ ਦਾ ਵਧੀਆ ਲੱਗਿਆ, ਕੋਈ ਬ੍ਰੇਕਡਾਊਨ ਆਈ ਨਹੀਂ ਜਿਹੜੇ ਹਿਸਾਬ ਨਾਲ ਐਤਕੀ ਰਿਪੇਅਰ ਕੱਢੀ ਆ ਮਸ਼ੀਨ ਨੇ, ਪਰ ਖੜਾਲ ਨਹੀਂ ਪਈ। ਖੜਾਲ ਵੀ ਆਪਾਂ ਨੂੰ ਕੱਲੀ ਉਹ ਪੁਲੀ ਦੀ ਪਈ ਸੀ, ਜਿਹੜੀ ਫੀਡਰ ਵਾਲੀ ਪੁਲੀ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਜਿਹੜੀ ਖੜਾਲ ਵੀ ਆਪਾਂ ਨੂੰ ਕੱਲੀ ਫੀਡਰ ਵਾਲੀ ਪੁਲੀ ਦੀ ਪਈ ਸੀ ਵੱਧ। ਜਿਹੜੀ ਜਿਹੜੀ ਮੰਨ ਕੇ ਚਲੋ ਫੀਡਰ ਦੀ ਵੱਡੀ ਪੁਲੀ ਹੈ, ਉਹ ਐਤਕੀ ਕਾਟਰ ਵਾਰੀ ਵਾਰੀ ਚੋਕ ਹੋਏ ਸੀ। ਕਾਟਰ ਚੋਕ ਹੋਣ ਕਰਕੇ ਫੀਡਰ ਵਾਲੀ ਪੁਲੀ ਪੱਟਤੀ ਸੀ ਆਪਣੀ। ਉਹ ਤਾਂ ਮੇਨ ਉਹ ਸਾਰੇ ਪੱਲਾ ਹੀ ਪੱਟਦਾ ਸੀ ਮਸ਼ੀਨ ਨੇ ਜਾਣੀ। ਤੇ ਇਹਦੀਆਂ ਥ੍ਰੈਸ਼ਰ ਦੀਆਂ ਸਪਾਈਕਾਂ ਮੰਨ ਕੇ ਚਲੋ ਦੋ ਫੱਟੀਆਂ ਸਪਾਈਕਾਂ ਮਾਰੀਆਂ ਭੰਨ ਕੇ ਮਸ਼ੀਨ ਨੇ। ਹਾਂ, ਦੋ ਫੱਟੀਆਂ ਸਪਾਈਕਾਂ ਤੋੜਤੀਆਂ। ਪਰ ਜਾਣੀ ਝੋਨੇ ਵਾਲਾ ਸੀਜ਼ਨ ਐਤਕੀ ਬਾਹਲਾ ਲੋਡ ਤੇ ਚੱਲਿਆ ਨਜਾਇਜ਼ ਹੀ। ਬਣਾ ਦੀ ਗੱਲ ਪਾਤਾ ਗੇੜਾ ਅੱਜ ਇਹਨੂੰ। ਇੱਕ ਗੱਲ ਹੈਗੀ ਆ, ਐਤਕੀ ਸਾਲੀ ਪਰ ਨਾਲੋਂ ਰਿਪੇਅਰ ਥੋੜੀ ਜਿਹੀ ਵੱਧ ਨਿਕਲੀ ਆ ਮਸ਼ੀਨ ਦੀ। ਉਹ ਐਤਕੀ ਝੋਨੇ ਡਿੱਗੇ ਸੀ। ਚੱਲਦੀ ਪੂਰੀ। ਹੁਣ ਇਸ ਵਕਤ ਅਠਾਰਾਂ ਸੌ ਚੱਕਰ ਕਰਿਆ ਹੋਇਆ, ਅਠਾਰਾਂ ਸੌ। ਮੈਂ ਕਿਹਾ ਚੱਲ ਲੈਣ ਦੇ ਇਹਨੂੰ, ਕੁਛ ਨਹੀਂ ਹੁੰਦਾ ਖੁੱਲ ਕੇ। ਬਾਕੀ ਤਾਂ ਤੁਹਾਨੂੰ ਪਤਾ ਹੀ ਆ ਫਿਰ ਜਿਹੜੀ ਚੱਲਣੀ ਆ ਸੋਲਾਂ ਸੌ ਚੱਕਰ ਤੇ ਤਾਂ ਚੱਲਣੀ ਆ ਵਾਢੀ ਵੇਲੇ ਤਾਂ। ਹੁਣ ਮੈਂ ਕਿਹਾ ਜਿੰਨੇ ਚੱਕਰ ਲੈਂਦੀ ਆ ਲੈ ਲੈਣ ਦੇ, ਕੁਛ ਨਹੀਂ ਹੁੰਦਾ। ਲੋਕਾਂ ਵਾਸਤੇ ਇਹ ਕਬਾੜ ਹੈ, ਆਪਣੇ ਵਾਸਤੇ ਹੀਰਾ ਹੈ। ਐ ਟਣਾ ਟਣ ਕਰਦੇ ਜਮਾਂ ਜਿਵੇਂ ਕਹਿੰਦੇ ਨੇ।